moga ਦੇ ਵੂਮੈਨ ਸੈੱਲ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਮਹਿਲਾ ਪੁਲਿਸ ਨੇ ਮਨਪ੍ਰੀਤ ਦੇ ਕੱਪੜੇ ਉਤਾਰ ਦਿੱਤੇ ਅਤੇ ਇਹ ਵੇਖਿਆ ਕਿ ਕਿਤੇ ਉਸ ਨੂੰ ਕੋਹੜ ਦੀ ਬਿਮਾਰੀ ਹੈ ਜਾਂ ਨਹੀਂ। ਮਨਪ੍ਰੀਤ ਨੇ ਇਹ ਦੋਸ਼ ਮੜ੍ਹਦਿਆਂ ਕਿਹਾ ਕਿ ਉਸ ਸਮੇਂ ਨਾ ਹੀ ਪੁਲਿਸ ਨੇ ਦਰਵਾਜ਼ਾ ਬੰਦ ਕੀਤਾ ਅਤੇ ਨਾ ਹੀ ਸੀਸੀਟੀਵੀ ਕੈਮਰੇ। ਮਨਪ੍ਰੀਤ ਦਾ ਉਸਦੇ ਪਤੀ ਨਾਲ ਝਗੜਾ ਚੱਲ ਰਿਹਾ ਹੈ। ਮਨਪ੍ਰੀਤ ਦਾ ਦੋਸ਼ ਹੈ ਕਿ ਉਸਦੇ ਪਤੀ ਬਲਵਿੰਦਰ ਸਿੰਘ ਨੇ ਉਸ ਦੀਆਂ ਅਸ਼ਲੀਲ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀਆਂ ਨੇ, ਜਿਸ ਦੀ ਸ਼ਿਕਾਇਤ ਉਸਨੇ ਸਾਈਬਰ ਸੈੱਲ ਨੂੰ ਦਿੱਤੀ, ਜੋ ਕਿ moga ਦੇ ਵੂਮੈਨ ਸੈੱਲ ਕੋਲ ਪਹੁੰਚੀ, ਜਿੱਥੇ ਇਹ ਸਾਰਾ ਹੰਗਾਮਾ ਖੜਾ ਹੋ ਗਿਆ।
ਤੇ ਪੰਚਾਇਤੀ ਬੈਠਣ ਤੋਂ ਬਾਅਦ ਸਾਡਾ ਤਲਾਕ ਦਾ ਕੇਸ ਲੱਗ ਗਿਆ ਸੀ। ਤਲਾਕ ਦੇ ਕੇਸ ਹੋਣ ਤੋਂ ਬਾਅਦ ਮੁੰਡੇ ਨੇ ਹੁਣ Facebook ਤੇ WhatsApp ਦੇ ਉੱਤੇ ਅਸ਼ਲੀਲ ਫੋਟੋਸ ਪਾਉਂਦਾ ਪਿਆ। ਕਹਿੰਦਾ ਇਹਨੂੰ ਕੋਹੜ ਦੀ ਬਿਮਾਰੀ ਦੱਸ ਕੇ ਕਹਿੰਦਾ ਮੈਂ ਬਦਨਾਮ ਕਰ ਦੂੰਗਾ, ਮੈਂ ਅਮੀਰ ਘਰ ਦੀ ਅਮੀਰ ਮੁੰਡੇ ਨਾਲ ਹੈਗਾ ਗਾ, ਮੇਰਾ ਤਾਂ ਵਿਆਹ ਕਿਤੇ ਵੀ ਹੋ ਜਾਊ ਪਰ ਮੈਂ ਇਸ ਕੁੜੀ ਦਾ ਵਿਆਹ ਕਿਤੇ ਨਹੀਂ ਹੋਣ ਦੇਣਾ ਹੈਗਾ।
ਮਨਪ੍ਰੀਤ ਦੇ ਪਿਤਾ ਜੀਵਨ ਸਿੰਘ ਨੇ ਕਿਹਾ ਕਿ moga ਦੇ ਗਊਸ਼ਾਲਾ ਦੇ ਪ੍ਰਧਾਨ ਰਾਹੁਲ ਸ਼ਰਮਾ ਦੀ ਸ਼ਹਿ ਉੱਤੇ ਪੁਲਿਸ ਇਹ ਸਾਰਾ ਧੱਕਾ ਕਰ ਰਹੀ ਹੈ ਅਤੇ ਇੱਕ ਤਰਫਾ ਕਾਰਵਾਈ ਕਰ ਰਹੀ ਹੈ। ਪਿਤਾ ਜੀਵਨ ਸਿੰਘ ਨੇ ਕਿਹਾ ਕਿ ਮੇਰੀ ਧੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਉਸ ਦਾ ਪਤੀ ਬਲਵਿੰਦਰ ਆਪਣੀ ਅਮੀਰੀ ਦਾ ਧੌਂਸ ਜਮਾ ਕੇ ਉਹਨਾਂ ਦੀ ਆਵਾਜ਼ ਨੂੰ ਦਬਾ ਰਿਹਾ ਹੈ।
ਅੱਜ ਵਾਕਿਆ ਇਹ ਹੋਇਆ ਜੀ, ਅਸੀਂ 8-4 ਤੋਂ ਬਾਅਦ ਇਨਸਾਫ ਲਈ ਭਟਕਦੇ ਫਿਰਦੇ ਹਾਂ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਆਪਣਾ ਮੋਹਾਲੀ ਦੇ ਵਿੱਚ ਸਾਈਬਰ crime ਇੱਕ ਰਿਪੋਰਟ ਦਿੱਤੀ ਸੀ, ਜੋ ਕਿ ਐਸਐਸਪੀ ਸਾਹਿਬ ਨੂੰ ਵੀ ਮਾਰਕ ਕੀਤੀ ਹੈ। ਉਹੀ ਰਿਪੋਰਟ ਅਸੀਂ ਸਾਈਬਰ crime ਨੂੰ ਭੇਜੀ ਸੀ। ਉਹ ਰਿਪੋਰਟ ਇੱਥੇ ਆਉਣ ਦੇ ਨਾਲ ਵੂਮਨ ਸੈੱਲ ਚੋਂ ਮੈਡਮ ਦਾ ਫੋਨ ਜਾਂਦਾ ਹੈ ਲੜਕੇ ਨੂੰ ਵੀ ਤੁਸੀਂ ਇੱਥੇ ਆਓ, ਤੁਹਾਡੀ ਡੇਟ ਹੈ। ਉਹ ਲੜਕਾ ਫੋਨ ਨਹੀਂ ਚੱਕਦਾਗਾ। ਉਹ ਲੜਕੇ ਦੀ ਜਗ੍ਹਾ ਤੇ ਫੋਨ ਵਾਪਸ ਰਾਹੁਲ ਸ਼ਰਮਾ, ਜੋ ਕਿ ਗਊਸ਼ਾਲਾ ਦਾ ਪ੍ਰਧਾਨ ਹੈ, ਉਹ ਆਪਦੀਆਂ ਧਮਕੀਆਂ ਵੀ ਦਿੰਦਾ ਹੈ ਕਿ moga ਦੇ ਵਿੱਚ ਇੱਥੇ ਸਾਡੀ ਮੇਰੀ ਬਹੁਤ ਪਹੁੰਚ ਹੈ।
ਦੂਜੇ ਪਾਸੇ ਪਤੀ ਬਲਵਿੰਦਰ ਮੁਤਾਬਿਕ ਮਾਮਲਾ moga ਦੀ ਅਦਾਲਤ ਵਿੱਚ ਚੱਲ ਰਿਹਾ ਹੈ। ਉਸਨੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਪੋਸਟ ਪਾਉਣ ਦੀ ਗੱਲ ਨੂੰ ਸਿਰੇ ਤੋਂ ਨਕਾਰ ਦਿੱਤਾ।
ਸੈੱਲ ਦੇ ਵਿੱਚ ਇਸ ਕਰਕੇ ਆਉਣਾ ਪਿਆ ਜੀ, ਇਹਨਾਂ ਨੇ ਸਾਡੇ ਖਿਲਾਫ ਇੱਕ ਐਪਲੀਕੇਸ਼ਨ ਲਾ ਰੱਖੀ ਹੈ ਕਿ ਲੜਕੇ ਨੇ ਸਾਡੀ ਲੜਕੀ ਦੀਆਂ ਨਗਨ ਫੋਟੋਆਂ ਨੈਟ ਤੇ ਪਾ ਰੱਖੀਆਂ, ਜੋ ਕਿ ਬਿਲਕੁਲ ਝੂਠ ਹੈ, ਜੋ ਕਿਸੇ ਪ੍ਰਕਾਰ ਨਾਲ ਸੱਚ ਨਹੀਂ ਹੈ।
ਉਹਨਾਂ ਕੋਲ WhatsApp ਦੇ ਸਾਰੇ ਪ੍ਰੂਫ ਹੈਗੇ ਨੇ, ਸਾਰੇ ਮੈਸੇਜ ਹੈਗੇ ਨੇ।
ਬਿਲਕੁਲ ਕੋਈ ਗੱਲ ਨਹੀਂ ਜੀ, ਪ੍ਰੂਫ ਹੈਗੇ ਆ, WhatsApp chat ਹੋਊਗੀ। WhatsApp chat ਕਿੱਥੋਂ ਆਈ? ਜਾਂ ਤਾਂ ਉਹਨਾਂ ਨੇ WhatsApp chat ਆਪਦੀ ਫੇਕ ਆਈਡੀ ਬਣਾ ਕੇ ਮੇਰੇ ਨਾਲ ਕੀਤੀ ਹੈ ਤਾਂ ਉਹਨਾਂ ਕੋਲੇ ਪਹੁੰਚੀ ਹੈ। ਕੋਈ ਵੀ ਮੇਰਾ ਰਿਲੇਟਿਵ ਤਾਂ ਦਊਗਾ ਨਹੀਂ ਉਹਨਾਂ ਨੂੰ।
ਵੂਮਨ ਸੈੱਲ ਦੇ ਅਧਿਕਾਰੀ ਕਰਮਜੀਤ ਕੌਰ ਨੇ ਕੱਪੜੇ ਉਤਾਰਨ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ। ਜਦ ਸੀਸੀਟੀਵੀ ਫੁਟੇਜ ਬਾਰੇ ਸਵਾਲ ਕੀਤਾ ਗਿਆ ਤਾਂ ਕਰਮਜੀਤ ਕੌਰ ਨੇ ਕੋਈ ਸਟੀਕ ਜਵਾਬ ਨਹੀਂ ਦਿੱਤਾ।
ਜੀ ਨਹੀਂ, ਬਿਲਕੁਲ ਨਹੀਂ। ਇੱਥੇ ਕੋਈ ਜੈਂਟਸ ਫੋਰਸ ਤੇ ਹੈ ਨਹੀਂ, ਲੇਡੀ ਫੋਰਸ ਆ। ਇੱਥੇ ਕੁੜੀਆਂ ਆਉਂਦੀਆਂ ਨੇ, ਅਗਰ ਉਹ ਕਹਿੰਦੀਆਂ ਨੇ ਸਾਡੀ ਸੱਸ ਨਾਲ ਨੂੰਹ ਨਾਲ ਕੋਈ ਲੜਾਈ ਆ, ਸਾਡੇ ਸੱਟਾਂ ਲੱਗੀਆਂ, ਅਸੀਂ ਦੇਖ ਵੀ ਲੈਂਦੇ ਆ। ਇਹਦੇ 'ਚ ਕੁਝ ਹੈ ਤੇ ਅਸੀਂ ਇੱਥੇ ਲੇਡੀਜ਼ ਬੈਠੇ ਆ।
नहीं, ये मारपीट का
ਅਸੀਂ ਜਿੱਥੇ ਉਹਦੇ ਚੂੜਾ ਪਾਇਆ ਸੀ, ਜ਼ਰੂਰ ਅਸੀਂ ਉਹਦੇ ਮਤਲਬ ਕਿ ਬਾਹਾਂ ਤੇ ਨਿਸ਼ਾਨ ਦੇਖੇ ਸੀ। ਅਸੀਂ ਕੋਈ ਇੱਥੇ ਨਹੀਂ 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 ਨਹੀਂ।
नहीं, कोई मारपीट वाला मामला तो है ही नहीं है। अगर कोई।
आपके पास कोई मेडिकल अथॉरिटीज़ हैं, मतलब आप उसकी ऐसे कपड़े उतरा के उसकी बॉडी को देख सको आप?
ਅਫਸਰਾਂ ਦੇ ਹੁਕਮ ਨਾਲ ਅਸੀਂ ਦੇਖ ਸਕਦੇ ਹਾਂ ਇਸ ਤਰ੍ਹਾਂ।
आपको ऑफिसर के हुक्म से कि आप कपड़े उतार के इसके देखो?
ਅਸੀਂ ਕੱਪੜੇ ਉਤਾਰ ਕੇ ਦੇਖਿਆ ਹੀ ਨਹੀਂ।
Moga ਤੋਂ ਸਾਹਮਣੇ ਆਈ ਇਸ ਘਟਨਾ ਦੀ ਸੱਚਾਈ ਕੀ ਹੈ, ਇਹ ਕਹਿਣਾ ਅਜੇ ਮੁਸ਼ਕਿਲ ਹੈ, ਪਰ ਘਰੇਲੂ ਕਲੇਸ਼ ਵੱਲੋਂ ਧਾਰੇ ਇਸ ਵੱਡੇ ਰੂਪ ਨੇ ਕਈ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ ਹੈ। Bureau report, TV Punjab.